ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi ਜਦੋਂ gurunanakdevji ਤੇ ਭਾਈ ਮਰਦਾਨਾ ਜੀ Ptna ਸਾਹਿਬ ਗਏ। ਜਦੋਂ Ptna ਸਾਹਿਬ ਪਹੁੰਚੇ ਤਾਂ ਭਾਈ ਮਰਦਾਨਾ ਜੀ ਨੇ gurunanakdevji ਨੂੰ ਕਿਹਾ, ਮਹਾਰਾਜ ਭੁੱਖ ਬੜੀ ਲੱਗੀ ਹੈ, langer ਪਾਣੀ ਦਾ ਪ੍ਰਬੰਧ ਕਰੋ। ਤਾਂ gurunanakdevji ਮਹਾਰਾਜ ਸੱਚੇ ਪਾਤਸ਼ਾਹ ਨੇ ਰੇਤਾ ਵਿੱਚ ਪੈਰ ਮਾਰਿਆ ਤੇ ਇੱਕ ਹੀਰਾ ਕੱਢ ਕੇ ਦਿੱਤਾ। ਜਾ ਮਰਦਾਨਿਆ, langer ਛਕ ਲੈ, ਇਹਨੂੰ ਵੇਚ ਆ ਤੇ langer ਦਾ ਪ੍ਰਬੰਧ ਕਰ ਲੈ। ਭਾਈ ਮਰਦਾਨਾ ਜੀ ਗਲੀਆਂ ਦੇ ਵਿੱਚ ਹੀਰਾ ਵੇਚਦੇ ਫਿਰਦੇ ਆ। ਹਲਵਾਈ ਕੋਲ ਗਏ। ਹਲਵਾਈ ਨੇ ਕਿਹਾ, ਮੈਨੂੰ ਇਹ ਕੱਚ ਵਰਗੀ ਚੀਜ਼ ਦੀ ਕੋਈ ਪਰਖ ਨਹੀਂ, ਤੂੰ ਵੈਸੇ ਥੋੜ੍ਹੀ ਮਠਿਆਈ ਲੈ ਕੇ ਆਪਦੀ ਭੁੱਖ ਮਿਟਾ ਲੈ। ਫਿਰ ਕੱਪੜੇ ਵਾਲੇ ਕੋਲ ਗਏ। ਉਹਨਾਂ ਥੋੜ੍ਹਾ ਜਿਹਾ ਕੱਪੜਾ ਉਹਦੇ ਬਦਲੇ ਦੇਣਾ ਚਾਹਿਆ, ਪਰ ਭਾਈ ਮਰਦਾਨਾ ਜੀ ਨੇ ਕਿਹਾ, ਇਹਦੇ ਨਾਲ ਗੁਜ਼ਾਰਾ ਨਹੀਂ ਹੋਣਾ। ਇਵੇਂ ਗਲੀਆਂ ਬਾਜ਼ਾਰਾਂ ਵਿੱਚ ਥਾਂ ਥਾਂ ਘੁੰਮੇ। ਫਿਰ ਕਿਸੇ ਨੇ ਕਿਹਾ, ਭਾਈ ਸਾਹਿਬ ਜੇ ਤੁਸੀਂ ਇਹਨੂੰ ਵੇਚਣਾ ਹੈ ਨਾ ਤੇ ਇਹਨੂੰ ਕਿਸੇ ਜੌਹਰੀ ਨੂੰ ਵਿਖਾਓ। ਉਹਨਾਂ ਨੇ ਉਹਦਾ ਦੱਸਿਆ ਪਤਾ ਟਿਕਾਣਾ ਤੇ ਭਾਈ ਮਰਦਾਨਾ ਜੀ salsrai ਜੌਹਰੀ ਕੋਲ ਗਏ। ਉੱਥੇ ਉਹਦਾ ਨੌਕਰ ਅਧਰਕਾ ਉਹ ਬੈਠਾ ਸੀ। ਭਾਈ ਮਰਦਾਨਾ ਜੀ ਨੇ ਕਿਹਾ, ਮੈਂ ਇਹ ਹੀਰਾ ਵੇਚਣ ਆਇਆ। ਨੌਕਰ ਨੇ ਆਪਦੇ ਮਾਲਕ ਨੂੰ ਜੋ ਅੰਦਰ ਬੈਠੇ ਸੀ ਜਾ ਕੇ ਕਿਹਾ ਕਿ ਮਾਲਕ ਕੋਈ ਹੀਰਾ ਵੇਚਣ ਆਇਆ ਹੈ। ਉਹਨਾਂ ਨੇ ਕਿਹਾ, ਇਸ ਤਰ੍ਹਾਂ ਕਰੋ, ਇਸ ਹੀਰੇ ਨੂੰ ਖਰੀਦਣ ਦੀ ਆਪਣੀ ਹੈਸੀਅਤ ਨਹੀਂ ਹੈ, ਇਹ ਉਹਨਾਂ ਨੂੰ ਵਾਪਸ ਕਰ ਦਿਓ, ਪਰ ਸਾਡਾ ਇੱਕ ਅਸੂਲ ਹੈ ਕਿ ਅਸੀਂ ਹੀਰਾ ਵੇਖਣ ਦਾ ਸੌ ਰੁਪਈਆ ਦਿੰਦੇ ਹਾਂ ਤੇ ਉਹਨਾਂ ਨੂੰ ਸੌ ਰੁਪਈਆ ਦੇ ਦੇਣਾ। ਉਸ ਟਾਈਮ ਸੌ ਰੁਪਈਆ। ਕਹਿੰਦੇ ਉਹਨਾਂ ਦੇ ਨੌਕਰ ਅਧਰਕੇ ਨੇ ਭਾਈ ਮਰਦਾਨਾ ਜੀ ਨੂੰ ਸੌ ਰੁਪਈਆ ਤੇ ਹੀਰਾ ਵਾਪਸ ਕਰ ਦਿੱਤਾ ਵੀ ਅਸੀਂ ਨਹੀਂ ਖਰੀਦ ਸਕਦੇ। ਭਾਈ ਮਰਦਾਨਾ ਜੀ gurunanakdevji ਕੋਲ ਆਏ ਤੇ ਕਿਹਾ, ਜੀ ਮੇਰੇ ਨਾਲ ਐਵੇਂ ਹੋਇਆ, ਸਾਰਾ ਕੁਝ ਦੱਸਿਆ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਨਿਰੰਕਾਰ ਪਾਤਸ਼ਾਹ, ਉਹਨਾਂ ਨੇ ਕਿਹਾ, ਮਰਦਾਨੇ ਤੁਸੀਂ ਫਿਰ ਜਾਓ। ਉਹ ਗੁਰੂ ਦਾ ਬਚਨ ਸੱਤ ਬਚਨ ਕਹਿ ਕੇ ਫਿਰ ਗਏ ਚਲੇ। ਫਿਰ ਉਹਨਾਂ ਨੇ ਕਿਹਾ ਵੀ ਅਸੀਂ ਇਹ ਹੀਰਾ ਨਹੀਂ ਖਰੀਦ ਸਕਦੇ। ਭਾਈ ਮਰਦਾਨਾ ਜੀ ਵਾਪਸ ਆ ਗਏ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਹੁਣ ਤੀਜੀ ਵਾਰ ਫਿਰ ਜਾ। ਤਾਂ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ langer ਪਾਣੀ ਛਕਾਉਣਾ ਏ ਤਾਂ ਦੱਸੋ, ਮੈਂ ਨਹੀਂ ਵਾਰ-ਵਾਰ ਜਾਣਾ, ਉਹ ਖਰੀਦਦੇ ਨਹੀਂ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਇੱਕ ਵਾਰ ਜਾ। ਫਿਰ ਜਦੋਂ ਉਹ ਤੀਜੀ ਵਾਰ ਗਏ ਤਾਂ salsrai ਨੇ ਪੁੱਛਿਆ ਕਿ ਇਹ ਕਿਉਂ ਵਾਰ-ਵਾਰ ਵੇਚਦੇ ਆ? ਤੇ ਨੌਕਰ ਨੇ ਜਦੋਂ ਭਾਈ ਮਰਦਾਨਾ ਜੀ ਨੂੰ ਪੁੱਛਿਆ, ਉਹਨਾਂ ਕਿਹਾ ਵੀ ਅਸੀਂ langer ਛਕਣਾ ਹੈ। ਤੇ salsrai ਨੇ ਕਿਹਾ, ਤੁਸੀਂ ਕਿੱਥੋਂ ਆਏ ਹੋ, ਕੌਣ ਏ? ਉਹਨੇ ਕਿਹਾ, ਮੇਰਾ ਨਾਲ ਮੇਰਾ ਬਾਬਾ ਨਾਨਕ ਏ, ਉਹਨਾਂ ਨੂੰ ਤਾਂ ਭੁੱਖ ਲੱਗਦੀ ਨਹੀਂ ਤੇ ਮੈਨੂੰ ਬਹੁਤ ਲੱਗਦੀ ਹੈ। salsrai ਨੇ ਆਪਣੇ ਘਰੇ ਸੁਨੇਹਾ ਭੇਜਿਆ, ਬੜਾ ਧਰਮੀ ਬੰਦਾ ਸੀ। langer ਪਾਣੀ ਤਿਆਰ ਕੀਤਾ ਤੇ ਨੌਕਰ ਦੇ ਹੱਥ ਭੇਜ ਦਿੱਤਾ। ਉਹ ਕੀ ਜਾਣਦਾ ਸੀ ਵੀ ਉਹਨੂੰ ਇਸ ਬਾਰੇ ਨਹੀਂ ਪਤਾ ਸੀ ਕਿ gurunanakdevji ਕੌਣ ਹਨ। ਨੌਕਰ ਜਦੋਂ ਭਾਈ ਮਰਦਾਨਾ ਜੀ ਦੇ ਨਾਲ langer ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕੋਲ ਗਏ, ਨੌਕਰ ਵੀ ਵਧੀਆ ਇਨਸਾਨ ਸੀ, ਝੁੱਕ ਕੇ ਗੁਰੂ ਨੂੰ ਨਮਸਕਾਰ ਕੀਤਾ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਬੈਠੋ। ਬੈਠ ਗਏ। ਗੁਰੂ ਜੀ ਨੇ ਕੁਝ ਆਪ ਪ੍ਰਸ਼ਾਦਾ ਛਕਿਆ, ਕੁਝ ਭਾਈ ਮਰਦਾਨਾ ਜੀ ਨੇ ਤੇ ਕੁਝ ਹਿੱਸਾ ਉਹ ਨੌਕਰ ਨੂੰ ਦਿੱਤਾ। ਜਦੋਂ ਨੌਕਰ ਨੂੰ ਦਿੱਤਾ ਤਾਂ ਨੌਕਰ ਬੜਾ ਹੈਰਾਨ ਕਿ ਮੈਨੂੰ ਵੀ ਪ੍ਰਸ਼ਾਦਾ ਦੇ ਰਹੇ ਆ, ਮੈਂ ਤਾਂ ਇੱਕ ਆਮ ਨੌਕਰ ਆ। ਉਹਨੇ ਕਿਹਾ, ਜੀ ਮੈਂ ਛਕ ਕੇ ਆਇਆ ਏ, ਪਰ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਛਕ ਲੈਣਾ। ਕਹਿੰਦੇ ਉਹ ਪ੍ਰਸ਼ਾਦਾ ਕੀ ਸੀ? ਉਹ ਅਧਰਕੇ ਨੇ ਜਦੋਂ ਉਹ ਗੁਰੂ ਦੇ ਹੱਥ ਦਾ ਪ੍ਰਸ਼ਾਦਾ ਛਕਿਆ, ਐਸਾ ਅੰਦਰੋਂ ਐਸਾ ਅੰਦਰੋਂ ਪਵਿੱਤਰ ਨਿਰਮਲ ਹੋ ਗਿਆ ਕਿ ਉਹਦੇ ਚਿਹਰੇ ਦਾ ਨੂਰ ਇੱਕੇ ਦਮ ਕੋਈ ਐਸੀ ਜੋਤ ਤਰ੍ਹਾਂ ਜਗਣ ਲੱਗ ਪਿਆ। ਗੁਰੂ ਨਾਨਕ ਦੇਵ ਜੀ ਦੀ ਐਸੀ ਮਿਹਰ ਹੋਈ, ਮੱਥਾ ਟੇਕਿਆ ਤੇ ਵਾਪਸ ਚਲਾ ਗਿਆ। ਜਦੋਂ ਵਾਪਸ ਗਿਆ ਤਾਂ salsrai ਨੂੰ ਨੌਕਰ ਦਾ ਚਿਹਰੇ ਨੇ ਬਹੁਤ ਪ੍ਰਭਾਵਿਤ ਕੀਤਾ। ਕਹਿੰਦੇ, ਤੇਰਾ ਚਿਹਰਾ ਮੈਨੂੰ ਕੁਝ ਬਦਲਿਆ ਲੱਗਦਾ ਹੈ, ਇਹਦੇ ਤੇ ਕਿਸੇ ਸ਼ਕਤੀ ਦਾ ਮੈਨੂੰ ਪ੍ਰਭਾਵ ਲੱਗ ਰਿਹਾ ਹੈ, ਕੋਈ ਤੇਰੇ ਬਹੁਤ ਜ਼ਿਆਦਾ ਤੂੰ ਮੈਨੂੰ ਪਵਿੱਤਰ ਨਿਰਮਲ ਨਜ਼ਰ ਆ ਰਿਹਾ ਹੈ, ਤੇਰਾ ਚਿਹਰਾ ਜੀ ਕਰਦਾ ਤੱਕੀ ਜਾਵਾਂ। ਤਾਂ ਉਹਨਾਂ ਕਿਹਾ ਕਿ ਉਹ ਸਭ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੈ। ਤਾਂ salsrai ਨੇ ਨਾਲ ਜਾਣਾ ਚਾਹਿਆ, ਦੋਵੇਂ ਤੁਰ ਪਏ। ਜਾ ਕੇ ਗੁਰੂ ਨੂੰ ਨਮਸਕਾਰ ਕੀਤੀ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਉਂ ਆਇਆਂ ਆਖਿਆ। salsrai ਨੇ ਗੁਰੂ ਨੂੰ ਮੱਥਾ ਟੇਕਣਾ ਚਾਹਿਆ ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਤੁਸੀਂ ਮੇਰੀ ਇੱਕ ਗੱਲ ਮੰਨੋਗੇ? salsrai ਧਰਮੀ ਬੰਦਾ ਸੀ, ਕਹਿੰਦੇ ਜੀ ਮਹਾਰਾਜ। ਕਹਿੰਦੇ ਆਪਣੇ ਨੌਕਰ ਦੇ ਪੈਰੀਂ ਹੱਥ ਲਾਓ।
ਉਹਨੇ ਉਸੇ ਟਾਈਮ ਆਪਣੇ ਨੌਕਰ ਦੇ ਪੈਰੀਂ ਹੱਥ ਲਾਏ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਸਿਰ ਦੇ ਪੱਗ ਦੇ ਟੁਕੜਾ, ਥੋੜ੍ਹਾ ਜਿਹਾ ਟੁਕੜਾ ਪਾੜ ਕੇ salsrai ਦੇ ਗਲ ਵਿੱਚ ਪਾਇਆ ਤੇ ਉਹਨੂੰ ਇੱਕ ਮੰਜੀ ਦਿੱਤੀ ਤੇ ਕਿਹਾ, ਤੂੰ ਹੁਣ ਇਸ ਮੰਜੀ ਤੇ ਬਹਿ ਕੇ ਨਾਮ ਜਪਾਉਣਾ ਏ, ਲੋਕਾਂ ਨੂੰ ਸਿੱਧੇ ਰਾਹ ਪਾਉਣਾ ਏ, ਗੁਰੂ ਦੇ ਲੜ ਲਾਉਣਾ ਏ, ਤੇ ਜਦੋਂ ਤੱਕ ਤੇਰਾ ਸਰੀਰ ਹੈ ਉਦੋਂ ਤੱਕ ਤੂੰ ਕਰਨਾ ਏ, ਤੇ ਜਦੋਂ ਉਸ ਮਹਾਰਾਜ ਦਾ ਬੁਲਾਵਾ ਆ ਗਿਆ ਤੇ ਉਸ ਤੋਂ ਬਾਅਦ ਇਸ ਮੰਜੀ ਦਾ ਮਾਲਕ ਤੇਰਾ ਨੌਕਰ ਹੋਏਗਾ, ਇਸ ਮੰਜੀ ਤੇ ਇਹ ਅਧਰਕਾ ਬੈਠੇਗਾ। ਦੇਖੋ ਮਹਾਰਾਜ ਨੌਕਰਾਂ ਨੂੰ ਮਾਲਕ ਬਣਾਉਂਦੇ ਆ। ਤਾਂ salsrai ਨੇ ਝੁਕ ਕੇ ਨਮਸਕਾਰ ਕੀਤਾ, ਸੱਚ ਵਚਨ ਕਹੇ। ਫਿਰ ਕਹਿੰਦੇ ਆ ਕਿ ਉਹਨੇ ਜਿੰਨਾ ਚਿਰ ਉਹਦੀ ਜ਼ਿੰਦਗੀ ਰਹੀ, ਉਹਨੇ ਸਭ ਸੰਗਤਾਂ ਨੂੰ ਗੁਰੂ ਦੇ ਨਾਮ ਦੇ ਨਾਲ ਜੋੜਿਆ, ਬਹੁਤ ਹੀ ਗੁਰੂ ਦਾ ਪ੍ਰਚਾਰ ਕੀਤਾ, ਸਿੱਧੇ ਰਸਤੇ ਲੋਕਾਂ ਨੂੰ ਪਾਇਆ ਤੇ ਕਹਿੰਦੇ ਉਹਨਾਂ ਦੇ ਜਾਣ ਮਗਰੋਂ ਅਧਰਕਾ ਉਸ ਮੰਜੀ ਤੇ ਬੈਠਿਆ। ਧੰਨ ਮੇਰੇ ਗੁਰੂ ਨਾਨਕ ਸੱਚੇ ਪਾਤਸ਼ਾਹ, ਉਹਨਾਂ ਦੀਆਂ ਉਹੀ ਜਾਣਨ। ਪਰ ਜੋ ਦਿਲੋਂ ਤਨੋਂ ਮਨੋਂ ਉਸ ਬਾਬੇ ਨਾਨਕ ਨੂੰ ਧਿਆ ਲੈਂਦੇ ਆ, ਫਿਰ ਉਹਨਾਂ ਦੇ ਬੇੜੇ ਪਾਰ ਹੋ ਜਾਂਦੇ ਆ। ਸਾਧ ਸੰਗਤ, ਕਿਉਂ ਆਪਾਂ ਆਪਣਾ ਜੀਵਨ ਅਜਾਈ ਵਿਕਾਰਾਂ ਵਿੱਚ ਪੈ ਕੇ ਗਵਾਉਣਾ ਹੈ? ਉਸ ਮਹਾਰਾਜ ਸੱਚੇ ਪਾਤਸ਼ਾਹ ਦੇ ਲੇਖੇ ਲਾਈਏ, ਕਿਰਤ ਵੀ ਕਰੀਏ ਤੇ ਨਾਲ ਨਾਲ ਨਾਮ ਵੀ ਜਪੀਏ। ਤੁਰਦੇ ਫਿਰਦੇ ਉੱਠਦੇ ਬਹਿੰਦੇ ਵਾਹਿਗੁਰੂ ਜਪੀਏ, ਉਸ ਮਹਾਰਾਜ ਨੂੰ ਜਪੀਏ, ਧਿਆਈਏ। ਕੰਮ ਵਿੱਚ ਵੀ ਬਰਕਤਾਂ ਤੇ ਜ਼ਿੰਦਗੀ ਵਿੱਚ ਵੀ ਦੁੱਖ ਸੁੱਖ ਦਾ ਸਹਾਰਾ ਗੁਰੂ ਬਣਦੇ ਆ। ਸੋ ਸਾਧ ਸੰਗਤ, ਇਹ saakhi ਸੁਣਾਉਂਦਿਆਂ ਕੋਈ ਸ਼ਬਦਾਂ ਦੀ ਊਚ ਨੀਚ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਸਿੰਘ ਸਜੋ, ਕਿਰਤ ਕਰੋ, ਨਫ਼ਰਤ ਨਾ ਕਰੋ, ਪਿਆਰ ਕਰੋ, ਈਰਖਾ ਨਾ ਕਰੋ, ਝੂਠ ਨਾ ਬੋਲੋ, ਸੱਚ ਬੋਲੋ, ਸਰਬੱਤ ਦਾ ਭਲਾ ਮੰਗੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।